ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਤੇਜਿੰਦਰਪਾਲ ਸਿੰਘ। ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਅੱਜ ਭਾਰਤ ਸਰਕਾਰ ਵੱਲੋਂ ਭੇਜੀ ਗਈ ਕੇਂਦਰੀ ਟੀਮ ਨੇ ਦੌਰਾ ਕੀਤਾ। ਫਾਜ਼ਿਲਕਾ ਪਹੁੰਚਣ ਤੇ ਟੀਮ ਦਾ ਸਵਾਗਤ Division Commissioner Manjeet Singh Brar, Deputy Commissioner Amarpreet Kaur Sidhu ਅਤੇ ਐਸਐਸਪੀ ਗੁਰਮੀਤ ਸਿੰਘ ਵੱਲੋਂ ਕੀਤਾ ਗਿਆ। ਕੇਂਦਰੀ ਟੀਮ ਨੇ ਸਤਲੁਜ ਦਰਿਆ ਦੇ ਪਾਰ ਪੈਂਦੇ ਪਿੰਡਾਂ ਦਾ ਬੇੜੀ ਰਾਹੀਂ ਦੌਰਾ ਕਰਕੇ ਜ਼ਮੀਨੀ ਹਾਲਾਤਾਂ ਦਾ ਵਿਸਥਾਰ ਨਾਲ ਜਾਇਜ਼ਾ ਲਿਆ। ਉਸ ਦੌਰਾਨ ਉਹਨਾਂ ਨੇ ਖੇਤਾਂ ਵਿੱਚ ਹੋਏ ਨੁਕਸਾਨ, ਘਰ ਦੀ ਟੁੱਟ-ਫੁੱਟ ਅਤੇ ਬੁਨਿਆਦੀ ਢਾਂਚੇ ਨੂੰ ਵੇਖਦੇ ਹੋਏ ਪ੍ਰਭਾਵੀ ਰਿਪੋਰਟ ਤਿਆਰ ਕੀਤੀ। ਕੇਂਦਰੀ ਟੀਮ ਵਿੱਚ ਪੇਂਡੂ ਵਿਕਾਸ ਮੰਤਰਾਲੇ ਦੇ ਸਕੱਤਰ, ਖੇਤੀਬਾੜੀ ਨਿਰਦੇਸ਼ਕ ਅਤੇ ਜਲ ਸ਼ਕਤੀ ਮੰਤਰਾਲੇ ਦੇ ਉਪ ਨਿਰਦੇਸ਼ਕ, ਊਰਜਾ ਮੰਤਰਾਲੇ ਦੇ ਅਧਿਕਾਰੀ ਵੀ ਸ਼ਾਮਲ ਸਨ। ਨੂਰਸ਼ਾਹ ਪਿੰਡ ਵਿੱਚ ਫਾਜ਼ਿਲਕਾ ਦੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੇ ਵੀ ਟੀਮ ਨੂੰ ਸਥਾਨਕ ਹਾਲਾਤਾਂ ਬਾਰੇ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਪੰਜਾਬ ਦੇਸ਼ ਦਾ ਅੰਨ ਭੰਡਾਰ ਹੈ ਅਤੇ ਮੁਸ਼ਕਲ ਵੇਲੇ ਪੰਜਾਬ ਨੂੰ ਹਰ ਸੰਭਵ ਮਦਦ ਮਿਲਣੀ ਚਾਹੀਦੀ ਹੈ। ਟੀਮ ਨੇ ਨੂਰਸ਼ਾਹ, ਘੁਰਕਾ, ਕਾਵਾਂਵਾਲੀ ਪੱਤਨ ਸਮੇਤ ਕਈ ਪ੍ਰਭਾਵਿਤ ਇਲਾਕਿਆਂ ਦਾ ਮੌਕਾ ਦੇਖਿਆ। ਇਸ ਮੌਕੇ ਡੀਸੀ ਅਮਰਪ੍ਰੀਤ ਕੌਰ ਸੰਧੂ ਨੇ ਕੇਂਦਰੀ ਟੀਮ ਦੇ ਸਾਹਮਣੇ ਫਾਜ਼ਿਲਕਾ ਜ਼ਿਲ੍ਹੇ ਦਾ ਪੱਖ ਬੜੀ ਮਜ਼ਬੂਤੀ ਨਾਲ ਰੱਖਿਆ। ਇਸ ਦੌਰਾਨ ਡਾਇਰੈਕਟਰ ਐਗਰੀਕਲਚਰ ਜਸਵੰਤ ਸਿੰਘ, ਨਿਗਰਾਨੀ engineer OSD, Additional Deputy Commissioner General Doctor Mandeep Kaur, SDM Fazilka ਅਤੇ ਹੋਰ ਅਧਿਕਾਰੀ ਜੋ ਉਹ ਮੌਜੂਦ ਸਨ। ਟੀਮ ਨੇ ਫਾਜ਼ਿਲਕਾ ਇਲਾਕੇ ਦੇ ਸਮੂਹ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਕੇ ਇਹੀ ਵੇਖਿਆ ਅਤੇ ਪ੍ਰਭਾਵਸ਼ਾਲੀ ਰਿਪੋਰਟ ਤਿਆਰ ਕੀਤੀ। ਧੰਨਵਾਦ ਜੀ।